ਇਲੈਕਸ਼ਨਸ ਦਾ ਦੌਰ ਜਾਰੀ ਹੈ ਤੇ ਆਰੋਪਾਂ ਤੇ ਪ੍ਰਤੀਆਰੋਪਾਂ ਦਾ ਆਰੋਪ ਵੀ ਚੱਲ ਰਿਹਾ ਹੈਗਾ ਤੇ ਇਸੇ ਦੇ ਵਿੱਚ ਹੀ ਮਨਪ੍ਰੀਤ ਸਿੰਘ ਬਾਦਲ ਦੇ ਉੱਤੇ ਆਰੋਪ ਲੱਗੇ ਨੇ ਔਰ ਇਹ ਆਰੋਪ ਲਾਏ ਨੇ ludhiana ਦੇ ਬਿਜ਼ਨਸਮੈਨ ਬਲਵੰਤ ਸਿੰਘ ਨੇ ਤੇ ਆਰੋਪ ਇਹੀ ਨੇ ਕਿ ਮਨਪ੍ਰੀਤ ਸਿੰਘ ਬਾਦਲ ਨੇ ਉਹਨਾਂ ਨਾਲ 26 ਲੱਖ ਰੁਪਏ ਦੀ ਧੋਖਾਧੜੀ ਕੀਤੀ ਹੈ। ਤੇ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਬਲਵੰਤ ਸਿੰਘ ਨਾਲ ਹੀ। ਜੀ ਬਲਵੰਤ ਜੀ, ਕੀ ਆਰੋਪ ਹੈਗੇ ਨੇ? ਸਭ ਤੋਂ ਪਹਿਲਾਂ ਕਿ 26 ਲੱਖ ਰੁਪਏ ਦਾ ਚੈੱਕ ਤੁਸੀਂ ਦਿੱਤਾ ਸੀ ਜਾਂ ਇਨ ਕੈਸ਼ ਦਿੱਤੇ ਸੀ, ਕਦੋਂ ਦਿੱਤੇ ਸੀ?
ਮੈਂ ਇਹਨਾਂ ਨੂੰ 26 ਲੱਖ ਰੁਪਇਆ ਕੈਸ਼ ਦਿੱਤਾ ਸੀਗਾ ਜੀ 22/3/11 ਨੂੰ, ਔਰ ਇਹਨਾਂ ਨੇ ਮੈਨੂੰ ਉਸ ਦੇ ਅਗੇਂਸਟ 26 ਲੱਖ ਰੁਪਏ ਦਾ ਚੈੱਕ ਦਿੱਤਾ ਸੀਗਾ, ਜਿਹੜਾ ਕਿ ਫਸਟ ਟਾਈਮ ਇਹਨਾਂ ਦਾ ਚੈੱਕ ਜਦੋਂ ਮੈਂ ਬੈਂਕ ਦੇ ਵਿੱਚ ਲਗਾਉਣ ਲਈ ਗਿਆ ਤਾਂ ਚੈੱਕ ਕੀਤਾ, ਇਹਨਾਂ ਦੇ ਫੰਡਸ ਨਹੀਂ ਸੀਗੇ ਬੈਂਕ 'ਚ। ਫਿਰ ਇਹਨਾਂ ਨੇ ਮੈਂ ਜਨਰਲ ਸੈਕਟਰੀਜ਼ ਨਾਲ ਗੱਲ ਕੀਤੀ ਔਰ ਮਨਪ੍ਰੀਤ ਦੇ ਪੀਏ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਤੁਸੀਂ ਇਸ ਚੈੱਕ ਨੂੰ ਪਲੀਜ਼ ਨਾ ਲਾਓ ਔਰ ਅਸੀਂ ਤੁਹਾਨੂੰ ਇਸ ਦੇ ਅਗੇਂਸਟ ਇੱਕ ਹੋਰ ਚੈੱਕ ਦੇ ਦਿੰਦੇ ਹਾਂ, ਔਰ ਇਹਨਾਂ ਨੇ ਮੈਨੂੰ ਉਸ ਦੇ ਅਗੇਂਸਟ ਇੱਕ ਹੋਰ ਚੈੱਕ ਦਿੱਤਾ। ਆਲਮੋਸਟ 2 ਸਾਲ ਤੋਂ ਮੈਂ ਇਹਨਾਂ ਤੋਂ ਕੰਟੀਨਿਊਸਲੀ ਪੈਸੇ ਮੰਗ ਰਿਹਾ, ਔਰ ਜਿਹੜੇ ਵਿੱਚ ਕੁਝ ਬੰਦੇ ਸੀ ਰਿਸਪੌਂਸੀਬਲ, ਔਰ ਮੈਂ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਬਹੁਤ ਕੀਤਾ ਕਿ ਤੁਸੀਂ ਮੇਰੇ ਪੈਸੇ ਵਾਪਸ ਕਰਵਾਓ, ਪਰ ਇਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ।
ਬਲਵੰਤ ਜੀ, ਇੱਕ ਮੈਂ ਪੁੱਛਣਾ ਚਾਹੁੰਦੀ ਹਾਂ, ਜਦੋਂ ਤੁਸੀਂ ਪੈਸੇ ਦਿੱਤੇ ਸੀ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਡਾਇਰੈਕਟਲੀ ਦਿੱਤੇ ਸੀ ਜਾਂ ਕੋਈ ਹੋਰ ਬੰਦੇ ਇਨਵੋਲਵ ਸੀ? ਕੌਣ ਕੌਣ ਸੀ ਉਹ ਬੰਦੇ?
ਐਕਚੁਅਲੀ ਪੈਸੇ ਮੈਂ ਮਨਪ੍ਰੀਤ ਜੀ ਬਾਦਲ ਉਹਨਾਂ ਨੂੰ ਡਾਇਰੈਕਟਲੀ ਦਿੱਤੇ ਸੀਗੇ, ਬਟ ਉਹਦੇ ਵਿੱਚ ਇੱਕ ਦੋ ਬੰਦੇ ਇਨਵੋਲਵ ਸੀਗੇ ਕਿ ਜਿਹੜੇ ਕਿ ਮੈਨੂੰ ਮਤਲਬ ਬਹੁਤ ਪਹਿਲਾਂ ਦੇ ਜਾਣਦੇ ਹੈਗੇ ਆ, ਜਿਨ੍ਹਾਂ ਨੂੰ ਮੈਂ ਕੋਈ ਲਾਸਟ 20-25 ਸਾਲ ਤੋਂ ਜਾਣਦਾ ਹੈਗਾ।
ਹੁਣ ਫਿਲਹਾਲ ਜਿਹੜਾ ਆਬਵੀਅਸਲੀ ਇਲੈਕਸ਼ਨਸ ਦਾ ਸਮਾਂ ਚੱਲ ਰਿਹਾ ਔਰ ਹੁਣ ਤੁਸੀਂ ਜਿਹੜਾ ਹੈਗਾ ਉਜਾਗਰ ਕੀਤਾ, ਇਸ ਤੋਂ ਪਹਿਲਾਂ ਤੁਸੀਂ ਕੋਈ ਮੁੱਦਾ ਸਾਹਮਣੇ ਲਿਆਂਦਾ ਜਾਂ ਕੋਈ ਕੰਪਲੇਂਟ ਕੀਤੀ ਜਾਂ ਪੁਲਿਸ ਕੰਪਲੇਂਟ ਕੀਤੀ ਹੋਵੇ?
ਮੈਂ ਪੁਲਿਸ ਜਾਂ ਕੋਰਟ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਆਪਣੇ ਆਪ ਨੂੰ ਨਹੀਂ ਪਾਣਾ ਚਾਹੁੰਦਾ, ਉਹਨਾਂ ਨੂੰ ਨਹੀਂ ਪਾਣਾ ਚਾਹੁੰਦਾ, ਪਰ ਅਗਰ ਜੇ ਮੈਨੂੰ ਜਾਣਾ ਪਏਗਾ ਲੀਗਲੀ ਫਿਰ ਮੈਂ ਜਾਵਾਂਗਾ।
ਕਿੰਨੀ ਸੱਚਾਈ ਹੈਗੀ ਹੈ ਇਹਨਾਂ ਆਰੋਪਾਂ ਦੇ ਵਿੱਚ, ਇਹ ਤਾਂ ਬਾਅਦ ਦੇ ਵਿੱਚ ਹੀ ਪਤਾ ਚੱਲ ਸਕਦਾ ਹੈਗਾ, ਲੇਕਿਨ ਹੁਣੇ ਫਿਲਹਾਲ ਇਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਉੱਤੇ 26 ਲੱਖ ਰੁਪਏ ਦੇ ਆਰੋਪ ਲੱਗੇ ਨੇ ਕਿ ਉਹਨਾਂ ਨੇ ਬਲਵੰਤ ਸਿੰਘ ਦੇ ਨਾਲ ਜਿਹੜੀ ਹੈਗੀ ਉਹ ਧੋਖਾਧੜੀ ਕੀਤੀ ਹੈ। ਕੈਮਰਾ ਪਰਸਨ ਮਨਦੀਪ ਸਿੰਘ ਦੇ ਨਾਲ ਨੇਹਾ ਸਲਾਰੀਆ, ABP news, Chandigarh.